ਫਿਰ ਇੱਕ ਗਾਣਾ ਆਇਆ ਸ਼ੌਕੀਨ ਜੱਟ, Anmol Gagan Maan ਦਾ।
ਹਾਂ। ਮੈਂ ਇੱਥੇ ਹੀ ਆਉਣ ਲੱਗਾ ਸੀਗਾ, ਇੱਥੇ ਹੀ ਆਉਣ ਲੱਗਾ ਸੀ ਕਿਉਂਕਿ actor ਵੀ ਹੋ, ਡਾਇਰੈਕਟਰ ਵੀ ਹੋ, ਫੋਟੋਆਂ ਵੀ ਖਿੱਚਦੇ ਹੋ, ਸਭ ਕੁਝ।
ਹਾਂਜੀ,
ਉਦੋਂ ਚਲੋ ਮੈਨੂੰ ਲੱਗਦਾ ਉਹ ਵੀ ਸਿੱਖ ਲੈਣਾ।
ਬਸ ਗਾਉਣਾ ਨਹੀਂ ਆਉਂਦਾ।
ਅਨਮੋਲ ਗਗਨ ਮਾਨ ਦਾ ਗਾਣਾ ਉਦੋਂ ਉਹ ਵੀ ਬਹੁਤ ਹਿੱਟ ਹੋਈ ਸੀ। ਉਸ ਗਾਣੇ ਤੋਂ ਬਾਅਦ ਤੁਹਾਡੀ ਵੀਡੀਓ ਬਹੁਤ ਲੋਕਾਂ
ਹਾਂਜੀ, ਉਸ ਗਾਣੇ ਤੋਂ ਬਾਅਦ ਮਤਲਬ ਪਹਿਲਾਂ ਦਾੜ੍ਹੀ ਦਾ ਟਰੈਂਡ, ਮਤਲਬ ਮੈਂ ਨਹੀਂ ਕਹਿ ਸਕਦਾ ਮੇਰਾ ਟਰੈਂਡ ਆ, ਤੁਸੀਂ ਪਿੰਡਾਂ ਵਿੱਚ ਆਮ ਚੱਲ ਜਾਓ, ਬਹੁਤ ਬਜ਼ੁਰਗ ਮਿਲਣਗੇ ਜਿਨ੍ਹਾਂ ਨੇ ਪੱਗਾਂ ਬੰਨੀਆਂ ਹੁੰਦੀ, ਕਟਿੰਗ ਹੁੰਦੀ ਆ, ਪਰ ਉਹਨਾਂ ਨੇ ਦਾੜ੍ਹੀਆਂ ਰੱਖੀਆਂ ਹੁੰਦੀਆਂ।
ਹੂੰ। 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 ਬਿਲਕੁਲ।
ਮੇਰਾ ਨਹੀਂ।
ਮੈਂ ਸਵਾਲ ਮੇਰਾ ਇਹ ਸੀਗਾ ਕਿ ਜਦੋਂ ਉਹ ਵੀਡੀਓ ਵੀ ਹਿੱਟ ਹੋਈ, ਅਨਮੋਲ ਗਗਨ ਮਾਨ ਜੀ ਵੀ ਹਿੱਟ ਹੋ ਗਏ, ਤਾਂ ਉਸ ਤੋਂ ਬਾਅਦ ਤੁਹਾਨੂੰ ਫਿਰ ਵੀਡੀਓ ਵਾਲਾ ਕੰਮ ਨਹੀਂ ਆਇਆ ਡਾਇਰੈਕਟਰ ਵਾਲਾ ਕਿ ਯਾਰ ਬੰਦੇ ਦੀ ਵੀਡੀਓ ਕਮਾਲ ਸੀਗੀ, ਵਧੀਆ ਸੀਗੀ, ਵਿੱਚ ਖੁਦ ਵੀ ਆਪ ਮਾਡਲ ਸੀਗਾ ਕਿ ਇਹਨੂੰ ਇਹ ਤੋਂ ਗਾਣੇ ਕਰਵਾਉਂਦੇ ਤੋਂ ਵੀਡੀਓ ਸ਼ੂਟ ਕਰਵਾਉਂਦੇ ਆ?
ਹੂੰ। ਨਹੀਂ, ਘੱਟ ਆਇਆ ਕੰਮ, ਪਤਾ ਨਹੀਂ ਮੈਨੂੰ ਘੱਟ ਕੰਮ ਸੀ। ਉਹ ਲੋਕਾਂ ਨੂੰ ਐਂ ਲੱਗਦਾ ਮੈਂ ਮਾਡਲ ਆ, ਮੈਂ ਅਸਲ 'ਚ ਵੀਡੀਓ ਬਣਾਈ ਸੀਗੀ।
ਹੂੰ।
ਉਹ ਲੋਕਾਂ ਨੂੰ ਐਂ ਲੱਗਦਾ ਮੈਂ ਮਾਡਲ ਆ, ਵੀ ਮਾਡਲ ਦੇ ਲਈ ਬਹੁਤ ਪੁੱਛਦੇ ਸੀ।
ਹੂੰ।
ਫਿਰ ਜਦੋਂ ਮੈਂ ਅਮਾਊਂਟ ਮੰਗਦਾ ਸੀਗਾ ਉਹ ਦਿੰਦੇ ਨਹੀਂ ਸੀ, ਫਿਰ ਮੈਂ ਨਹੀਂ ਕਰਦਾ ਸੀ। ਜੇ ਫਿਰ ਮੇਰੇ ਤੋਂ ਕੋਈ ਵੀਡੀਓ ਕਰਾਉਣ ਲਈ ਮਿਲਦਾ, ਵੀਡੀਓ ਕਰਾਉਣ ਲਈ ਫਿਰ punjabi ਤੇ ਵਾਲੇ ਆਉਂਦੇ ਸੀਗੇ ਤੇ ਉਹ ਵੀ ਨਹੀਂ ਸੀ ਕਰਦੇ ਹੈਗੇ। ਮਤਲਬ ਇਹ ਫਿਰ ਮੈਨੂੰ ਇੱਕ ਸਵਾਲ ਹੁੰਦਾ, ਜਦੋਂ ਮੈਨੂੰ ਕੋਈ ਵੀਡੀਓ ਕਰਾਉਣ ਵੀ ਅੱਜ ਵੀ ਕੋਈ ਆਉਂਦਾ ਨਾ, ਮੈਂ ਉਹਨੂੰ ਪੁੱਛਦਾ ਵੀ ਤੁਸੀਂ ਮੇਰਾ ਕੰਮ ਦੇਖਿਆ ਹੈਗਾ?
ਹੂੰ।
ਜੇ ਨਹੀਂ ਦੇਖਿਆ ਪਲੀਜ਼ ਵੇਖ ਕੇ ਆਓ, ਫਿਰ ਐਵੇਂ ਮੈਨੂੰ ਬਾਅਦ ਵਿੱਚ ਕਹੋਗੇ ਕਿ ਤੂੰ ਐ ਨਹੀਂ ਐ ਕੀਤਾ ਹੈਗਾ, ਸਾਨੂੰ ਐ ਚਾਹੀਦਾ।
ਹੂੰ।
ਮੇਰਾ ਇੱਕ ਪੈਟਰਨ ਹੈ, ਮੈਂ ਉਸ ਪੈਟਰਨ 'ਚ ਸ਼ੂਟ ਕਰਦਾ। ਫਿਰ ਇੱਕ ਗਾਣਾ ਆਇਆ ਸ਼ੌਕੀਨ ਜੱਟ, Anmol Gagan Maan ਦਾ।
ਹਾਂ। ਮੈਂ ਇੱਥੇ ਹੀ ਆਉਣ ਲੱਗਾ ਸੀਗਾ, ਇੱਥੇ ਹੀ ਆਉਣ ਲੱਗਾ ਸੀ ਕਿਉਂਕਿ actor ਵੀ ਹੋ, ਡਾਇਰੈਕਟਰ ਵੀ ਹੋ, ਫੋਟੋਆਂ ਵੀ ਖਿੱਚਦੇ ਹੋ, ਸਭ ਕੁਝ।
ਹਾਂਜੀ,
ਉਦੋਂ ਚਲੋ ਮੈਨੂੰ ਲੱਗਦਾ ਉਹ ਵੀ ਸਿੱਖ ਲੈਣਾ।
ਬਸ ਗਾਉਣਾ ਨਹੀਂ ਆਉਂਦਾ।
ਅਨਮੋਲ ਗਗਨ ਮਾਨ ਦਾ ਗਾਣਾ ਉਦੋਂ ਉਹ ਵੀ ਬਹੁਤ ਹਿੱਟ ਹੋਈ ਸੀ। ਉਸ ਗਾਣੇ ਤੋਂ ਬਾਅਦ ਤੁਹਾਡੀ ਵੀਡੀਓ ਬਹੁਤ ਲੋਕਾਂ
ਹਾਂਜੀ, ਉਸ ਗਾਣੇ ਤੋਂ ਬਾਅਦ ਮਤਲਬ ਪਹਿਲਾਂ ਦਾੜ੍ਹੀ ਦਾ ਟਰੈਂਡ, ਮਤਲਬ ਮੈਂ ਨਹੀਂ ਕਹਿ ਸਕਦਾ ਮੇਰਾ ਟਰੈਂਡ ਆ, ਤੁਸੀਂ ਪਿੰਡਾਂ ਵਿੱਚ ਆਮ ਚੱਲ ਜਾਓ, ਬਹੁਤ ਬਜ਼ੁਰਗ ਮਿਲਣਗੇ ਜਿਨ੍ਹਾਂ ਨੇ ਪੱਗਾਂ ਬੰਨੀਆਂ ਹੁੰਦੀ, ਕਟਿੰਗ ਹੁੰਦੀ ਆ, ਪਰ ਉਹਨਾਂ ਨੇ ਦਾੜ੍ਹੀਆਂ ਰੱਖੀਆਂ ਹੁੰਦੀਆਂ।
ਹੂੰ। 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 ਬਿਲਕੁਲ।
ਮੇਰਾ ਨਹੀਂ।
ਮੈਂ ਸਵਾਲ ਮੇਰਾ ਇਹ ਸੀਗਾ ਕਿ ਜਦੋਂ ਉਹ ਵੀਡੀਓ ਵੀ ਹਿੱਟ ਹੋਈ, ਅਨਮੋਲ ਗਗਨ ਮਾਨ ਜੀ ਵੀ ਹਿੱਟ ਹੋ ਗਏ, ਤਾਂ ਉਸ ਤੋਂ ਬਾਅਦ ਤੁਹਾਨੂੰ ਫਿਰ ਵੀਡੀਓ ਵਾਲਾ ਕੰਮ ਨਹੀਂ ਆਇਆ ਡਾਇਰੈਕਟਰ ਵਾਲਾ ਕਿ ਯਾਰ ਬੰਦੇ ਦੀ ਵੀਡੀਓ ਕਮਾਲ ਸੀਗੀ, ਵਧੀਆ ਸੀਗੀ, ਵਿੱਚ ਖੁਦ ਵੀ ਆਪ ਮਾਡਲ ਸੀਗਾ ਕਿ ਇਹਨੂੰ ਇਹ ਤੋਂ ਗਾਣੇ ਕਰਵਾਉਂਦੇ ਤੋਂ ਵੀਡੀਓ ਸ਼ੂਟ ਕਰਵਾਉਂਦੇ ਆ?
ਹੂੰ। ਨਹੀਂ, ਘੱਟ ਆਇਆ ਕੰਮ, ਪਤਾ ਨਹੀਂ ਮੈਨੂੰ ਘੱਟ ਕੰਮ ਸੀ। ਉਹ ਲੋਕਾਂ ਨੂੰ ਐਂ ਲੱਗਦਾ ਮੈਂ ਮਾਡਲ ਆ, ਮੈਂ ਅਸਲ 'ਚ ਵੀਡੀਓ ਬਣਾਈ ਸੀਗੀ।
ਹੂੰ।
ਉਹ ਲੋਕਾਂ ਨੂੰ ਐਂ ਲੱਗਦਾ ਮੈਂ ਮਾਡਲ ਆ, ਵੀ ਮਾਡਲ ਦੇ ਲਈ ਬਹੁਤ ਪੁੱਛਦੇ ਸੀ।
ਹੂੰ।
ਫਿਰ ਜਦੋਂ ਮੈਂ ਅਮਾਊਂਟ ਮੰਗਦਾ ਸੀਗਾ ਉਹ ਦਿੰਦੇ ਨਹੀਂ ਸੀ, ਫਿਰ ਮੈਂ ਨਹੀਂ ਕਰਦਾ ਸੀ। ਜੇ ਫਿਰ ਮੇਰੇ ਤੋਂ ਕੋਈ ਵੀਡੀਓ ਕਰਾਉਣ ਲਈ ਮਿਲਦਾ, ਵੀਡੀਓ ਕਰਾਉਣ ਲਈ ਫਿਰ punjabi ਤੇ ਵਾਲੇ ਆਉਂਦੇ ਸੀਗੇ ਤੇ ਉਹ ਵੀ ਨਹੀਂ ਸੀ ਕਰਦੇ ਹੈਗੇ। ਮਤਲਬ ਇਹ ਫਿਰ ਮੈਨੂੰ ਇੱਕ ਸਵਾਲ ਹੁੰਦਾ, ਜਦੋਂ ਮੈਨੂੰ ਕੋਈ ਵੀਡੀਓ ਕਰਾਉਣ ਵੀ ਅੱਜ ਵੀ ਕੋਈ ਆਉਂਦਾ ਨਾ, ਮੈਂ ਉਹਨੂੰ ਪੁੱਛਦਾ ਵੀ ਤੁਸੀਂ ਮੇਰਾ ਕੰਮ ਦੇਖਿਆ ਹੈਗਾ?
ਹੂੰ।
ਜੇ ਨਹੀਂ ਦੇਖਿਆ ਪਲੀਜ਼ ਵੇਖ ਕੇ ਆਓ, ਫਿਰ ਐਵੇਂ ਮੈਨੂੰ ਬਾਅਦ ਵਿੱਚ ਕਹੋਗੇ ਕਿ ਤੂੰ ਐ ਨਹੀਂ ਐ ਕੀਤਾ ਹੈਗਾ, ਸਾਨੂੰ ਐ ਚਾਹੀਦਾ।
ਹੂੰ।
ਮੇਰਾ ਇੱਕ ਪੈਟਰਨ ਹੈ, ਮੈਂ ਉਸ ਪੈਟਰਨ 'ਚ ਸ਼ੂਟ ਕਰਦਾ। ਫਿਰ ਇੱਕ ਗਾਣਾ ਆਇਆ ਸ਼ੌਕੀਨ ਜੱਟ, Anmol Gagan Maan ਦਾ।
ਹਾਂ। ਮੈਂ ਇੱਥੇ ਹੀ ਆਉਣ ਲੱਗਾ ਸੀਗਾ, ਇੱਥੇ ਹੀ ਆਉਣ ਲੱਗਾ ਸੀ ਕਿਉਂਕਿ actor ਵੀ ਹੋ, ਡਾਇਰੈਕਟਰ ਵੀ ਹੋ, ਫੋਟੋਆਂ ਵੀ ਖਿੱਚਦੇ ਹੋ, ਸਭ ਕੁਝ।
ਹਾਂਜੀ,
ਉਦੋਂ ਚਲੋ ਮੈਨੂੰ ਲੱਗਦਾ ਉਹ ਵੀ ਸਿੱਖ ਲੈਣਾ।
ਬਸ ਗਾਉਣਾ ਨਹੀਂ ਆਉਂਦਾ।
ਅਨਮੋਲ ਗਗਨ ਮਾਨ ਦਾ ਗਾਣਾ ਉਦੋਂ ਉਹ ਵੀ ਬਹੁਤ ਹਿੱਟ ਹੋਈ ਸੀ। ਉਸ ਗਾਣੇ ਤੋਂ ਬਾਅਦ ਤੁਹਾਡੀ ਵੀਡੀਓ ਬਹੁਤ ਲੋਕਾਂ
ਹਾਂਜੀ, ਉਸ ਗਾਣੇ ਤੋਂ ਬਾਅਦ ਮਤਲਬ ਪਹਿਲਾਂ ਦਾੜ੍ਹੀ ਦਾ ਟਰੈਂਡ, ਮਤਲਬ ਮੈਂ ਨਹੀਂ ਕਹਿ ਸਕਦਾ ਮੇਰਾ ਟਰੈਂਡ ਆ, ਤੁਸੀਂ ਪਿੰਡਾਂ ਵਿੱਚ ਆਮ ਚੱਲ ਜਾਓ, ਬਹੁਤ ਬਜ਼ੁਰਗ ਮਿਲਣਗੇ ਜਿਨ੍ਹਾਂ ਨੇ ਪੱਗਾਂ ਬੰਨੀਆਂ ਹੁੰਦੀ, ਕਟਿੰਗ ਹੁੰਦੀ ਆ, ਪਰ ਉਹਨਾਂ ਨੇ ਦਾੜ੍ਹੀਆਂ ਰੱਖੀਆਂ ਹੁੰਦੀਆਂ।
ਹੂੰ। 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 ਬਿਲਕੁਲ।
ਮੇਰਾ ਨਹੀਂ।
ਮੈਂ ਸਵਾਲ ਮੇਰਾ ਇਹ ਸੀਗਾ ਕਿ ਜਦੋਂ ਉਹ ਵੀਡੀਓ ਵੀ ਹਿੱਟ ਹੋਈ, Anmol Gagan Maan ਜੀ ਵੀ ਹਿੱਟ ਹੋ ਗਏ, ਤਾਂ ਉਸ ਤੋਂ ਬਾਅਦ ਤੁਹਾਨੂੰ ਫਿਰ ਵੀਡੀਓ ਵਾਲਾ ਕੰਮ ਨਹੀਂ ਆਇਆ ਡਾਇਰੈਕਟਰ ਵਾਲਾ, ਕਿ ਯਾਰ ਬੰਦੇ ਦੀ ਵੀਡੀਓ ਕਮਾਲ ਸੀਗੀ, ਵਧੀਆ ਸੀਗੀ, ਵਿੱਚ ਖੁਦ ਵੀ ਆਪ ਮਾਡਲ ਸੀਗਾ, ਕਿ ਇਹਨੂੰ ਇਹ ਤੋਂ ਗਾਣੇ ਕਰਵਾਉਂਦੇ ਤੋਂ ਵੀਡੀਓ ਸ਼ੂਟ ਕਰਵਾਉਂਦੇ ਆ?
ਨਹੀਂ, ਘੱਟ ਆਇਆ ਕੰਮ, ਪਤਾ ਨਹੀਂ ਮੈਨੂੰ ਘੱਟ ਕੰਮ ਸੀ। ਉਹ ਲੋਕਾਂ ਨੂੰ ਐਂ ਲੱਗਦਾ ਮੈਂ ਮਾਡਲ ਆ, ਮੈਂ ਅਸਲ 'ਚ ਵੀਡੀਓ ਬਣਾਈ ਸੀਗੀ।
ਹੂੰ
ਉਹ ਲੋਕਾਂ ਨੂੰ ਐਂ ਲੱਗਦਾ ਮੈਂ ਮਾਡਲ ਆ, ਫਿਰ ਮਾਡਲ ਦੇ ਲਈ ਬਹੁਤ ਪੁੱਛਦੇ ਸੀ।
ਹੂੰ
ਫਿਰ ਜਦੋਂ ਮੈਂ ਅਮਾਊਂਟ ਮੰਗਦਾ ਸੀਗਾ ਉਹ ਦਿੰਦੇ ਨਹੀਂ ਸੀ, ਫਿਰ ਮੈਂ ਨਹੀਂ ਕਰਦਾ ਸੀ। ਜੇ ਫਿਰ ਮੇਰੇ ਤੋਂ ਕੋਈ ਵੀਡੀਓ ਕਰਾਉਣ ਲਈ ਮਿਲਦਾ, ਵੀਡੀਓ ਕਰਾਉਣ ਲਈ ਫਿਰ punjabi ਤੇ ਵਾਲੇ ਆਉਂਦੇ ਸੀਗੇ ਤੇ ਉਹ ਵੀ ਨਹੀਂ ਸੀ ਕਰਦੇ ਹੈਗੇ। ਮਤਲਬ ਇਹ ਫਿਰ ਮੈਨੂੰ ਇੱਕ ਸਵਾਲ ਹੁੰਦਾ, ਜਦੋਂ ਮੈਨੂੰ ਕੋਈ ਵੀਡੀਓ ਕਰਾਉਣ ਵੀ ਅੱਜ ਵੀ ਕੋਈ ਆਉਂਦਾ ਨਾ, ਮੈਂ ਉਹਨੂੰ ਪੁੱਛਦਾ ਵੀ ਤੁਸੀਂ ਮੇਰਾ ਕੰਮ ਦੇਖਿਆ ਹੈਗਾ?
ਹੂੰ
ਜੇ ਨਹੀਂ ਦੇਖਿਆ ਪਲੀਜ਼ ਵੇਖ ਕੇ ਆਓ, ਫਿਰ ਐਵੇਂ ਮੈਨੂੰ ਬਾਅਦ ਵਿੱਚ ਕਹੋਗੇ ਕਿ ਤੂੰ ਐ ਨਹੀਂ ਐ ਕੀਤਾ ਹੈਗਾ, ਸਾਨੂੰ ਐ ਚਾਹੀਦਾ।
ਹੂੰ।
ਮੇਰਾ ਇੱਕ ਪੈਟਰਨ ਹੈ, ਮੈਂ ਉਸ ਪੈਟਰਨ 'ਚ ਸ਼ੂਟ ਕਰਦਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।